ਤਲ ਗੁਰ ਸੇਵੀਆ ਅਹਨ ਸੁਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵ ਸਿਫਤ ਸੁਖ ਸੰਮਦੀ ਨੂਰ ਅਰਸਹ ਕੁਰਸਹ ਤੋਦ ਡਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਕਟਿਆ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨੰਦ ਸਜਣਾ ਸੱਚਾ ਪਾਤਸ਼ਾਹ ਸਿਰ ਸਾਹੰਦੈ ਜਿਸੁ ਪਾਸ ਬਹਿਠਿਆ ਸੋਹੀਆ ਸਬਨੰਦ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹਲਾ 5 ঘরজা শান্ত এক ও অঙ্ক সাতগো রসাদ চলক উচ্চা আগম অপার প্রব কথন যাই অকথ নানক প্রব শরণতি ਰਖਣ ਕਉ ਸਮਰੱਥ ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਇ ਅਕਥ ਨਾਨਕ ਪ੍ਰਭ ਸਰਣਾਗਤੀ ਰੱਖਣ ਕਉ ਸਮਰਥ ਸ਼ੰਤ ਜਿਉ ਜਨ ਹਉ ਤਿਉ ਰਾਖਾ ਹਰ ਪ੍ਰਭ ਤੇਰਿਆ ਕੀਤੇ ਗਣ ਅਸੰਖ ਆਵਗਣ ਮੇਰੀਆ ਅਸੰਖ ਆਵਗਣ ਖਤਿ ਫੇਰੇ ਨਿਤ ਪ੍ਰਾਤ ਸਦ ਭੂਲੀਆ ਮੋਹ ਮਾਗਨ ਬਿਕਾਰ ਨਮਾਇ ਤਉ ਪਰਸਾਦੀ ਘੁਲਿਆ ਲੋਕ ਕਰਤ ਬਿਕਾਰ ਵਿਖੜੇ ਪ੍ਰਭ ਨਿਰਹੁ ਤੇ ਨਿਰਿਆ ਬਨਵੰਤ ਨਾਨਕ ਦਇਆ ਤਾਰੋ ਕਾਡੋ ਭਵਜਲ ਸੇਰਿਆ ਸਲੋਕਾ ਨਿਰਤਨ ਪਵਾ ਸੰਖ ਗੁਣਾ ਉਚ ਪ੍ਰਭ ਕਾ ਨਾ ਨਾਨਕੀ ਬੇਨੰਤੀਆ मिला नि थावि था शांत दूसर कापह जाइया आठ पहर कर जोड़ा सो प्राभ त्याईया ਤੇ ਐ ਸੋ ਪ੍ਰਭ ਸਦਾ ਆਪਣਾ ਮਨ ਹੈ ਚਿੰਦਿਆ ਪਾਈਆ ਤਾਜਮਾਨ ਮੋਹ ਵਿਕਾਰ ਦੂਜਾ ਏਕ ਸਿਉ ਲੇਵ ਲਈਆ ਅਰਪ ਮਨ ਤਨ ਪ੍ਰਭੂ ਆਗਾ ਆਪ ਸਗਲ ਮਟਾਈਆ ਬਨਵੰਤ ਨਾਨਕ ਧਾਰਾ ਕਿਰਪਾ ਸਾਚ ਨਾਮ ਸਮਾਈਆ ਸ਼ਲੋਕਾ ਰੀ ਮਨ ਤਾ ਕੋ ਧਿਆਈਐ ਸਭ ਵਿਦ ਜਾ ਕਾ ਹਾਥ ਰਾਮ ਨਾਮ ਧਨ ਸੰਚੀਐ ਨਾਨਕ ਨਿਭਾ ਸਾਥਾ ਸ਼ੰਤਾ ਸਾਥਿ ਅੜਾ ਪ੍ਰਭ ਏਕਾ ਦੂਸਰ ਨਾਹੀ ਕੋਈ ਥਾਨ ਤਨੰਤਰ ਆਪਾ ਜਲ ਥਲ ਪੂਰ ਸੋਈ ਜਲ ਥਲ ਮਹੀਆਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਵਿੰਦ ਅੰਤ ਨਾਹੀ ਬੇਅੰਤ ਗਣਤਾ ਕੀ ਕਿਆ ਗਣੀ ਭਜ ਸਰਣ ਸੁਆਮੀ ਸੁਖ ਹਗਾਮੇ ਤਿਸ ਬਿਨਾ ਅਨ ਨਾਹੀ ਕੋਈ ਬਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਇ ਸਲੋਕਾ ਜਿਤ ਜਿਤਵਿਆ ਸੋਮੁ ਪਾਇ ਨਾਨਕ ਨਾਮ ਧਿਆਇ ਸੁਖ ਸਬਾਇ ਸੰਤ ਅਪਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਲ ਵਖਾ ਬੁਝੀ ਤਪਤ ਅਗਾਨਿਆ ਗਾ ਪੁਝਾਲੀਨੇ ਦਇਆ ਕੀਨੇ ਆਪਣੇ ਕਰਮਾਨਿਆ ਲੈ ਅੰਕ ਲਾਇ ਹਰ ਮਿਲਾਇ ਜਨਮ ਮਾਰਨ ਦੁਖ ਜਲੇ ਬਨਵੰਤ ਨਾਨਕ ਦਇਆਧਾਰੀ ਮੇਲੇ ਲੀਨੇ ਇਕ ਬਲੇ ਲੈ ਅੰਕ ਲਾਇ ਹਰ ਮਿਲਾਇ ਜਨਮ ਮਰਨ ਦੁਖ ਜਲੇ ਬਨਵੰਤ ਨਾਨਕ ਦਇਆਧਾਰੀ ਮੇਲ ਲੀਨੇ ਇਕ ਪਲੇ ੁਆਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵ ਘਰ ਦੂਜਾ ਸ਼ੰਤ ਇਕ ਓ ਅੰਕਾਰ ਸਤਗੁਰ ਪ੍ਰਸਾਦ ਸਰੂਕਾ ਊਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰੱਖਣ ਕਾ ਸਮਰੱਥ